ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਮੈਂ ਇੱਧਰ ਹੋ ਗਈ ਵੀਰਵਾਰ ਦੀ ਸਵੇਰ ਤੇ ਮੈਂ ਬੀਬੀ ਦੇ ਪੈਰੀ ਹੱਥ ਲਾ ਕੇ ਵੀਡੀਓ ਦਾ ਅੱਜ ਕੀਤੀ ਹੈ ਸਟਾਰਟ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਈ, ਕਿਉਂਕਿ ਮੈਂ ਆਵਾਜ਼ ਜੋ ਵੀ ਹੈ ਨਾ ਮਸਤੀਆਂ ਕੀਤੀਆਂ ਸੀ, ਉਹ ਸਾਰੀ ਆਵਾਜ਼ ਹੈ ਨਾ ਜਿਹੜੀ ਉਹ ਕੱਟ ਹੋ ਗਈ ਸੀਗੀ ਤੇ ਬਾਅਦ 'ਚ ਫਿਰ ਉਹ ਗੱਲਾਂ ਯਾਦ ਨਹੀਂ ਨਾ ਆਉਂਦੀਆਂ ਹੈਗੀਆਂ ਵੀ ਕਿਹੜੀ ਗੱਲ ਕਿਵੇਂ ਕੀਤੀ ਹੈ ਨਾ ਕਿਹੜੀ ਕੀਤੀ। ਇਸ ਕਰਕੇ ਬਾਅਦ 'ਚ ਚੈੱਕ ਕੀਤਾ, ਆਵਾਜ਼ ਸਾਰੀ ਕੱਟ ਹੋ ਗਈ। ਇੱਥੇ ਸਾਰੇ ਬਾਹਰ ਬੈਠ ਗਏ ਸੀਗੇ ਧੁੱਪ 'ਚ। ਧੁੱਪ ਆ ਜਾਂਦੀ ਆ ਹੁਣ ਸਾਜਰੇ ਨੌ ਵਜੇ, ਕੰਧ ਕੋਲੇ ਆ ਜਾਂਦੀ ਹੈ ਬਾਹਰੇ ਵਿਹੜੇ 'ਚ, ਅਗਲੇ ਵਿਹੜੇ 'ਚ, ਫਿਰ ਉੱਥੇ ਬਹਿ ਜਾਂਦੇ ਨੇ ਬੀਬੀ ਹੋਣੀ ਬਾਹਰ ਨਿਕਲ ਕੇ। ਰੋਟੀ ਤਾਂ ਸਾਢੇ ਨੌ ਵਜੇ ਖਾਂਦੇ ਨੇ। ਤੇ ਅੱਜ ਮੈਂ ਹੁਣ ਹੁਣ ਤਿਆਰ ਕੱਪੜੇ ਪਾ ਲਏ ਤੇ ਕੱਪੜੇ ਪਾ ਕੇ ਅੱਜ ਮੈਂ ਚੱਲੀ ਐ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਪਾਲ ਖਰੋੜ ਜੀ ਦੇ ਸਮਾਗਮ 'ਤੇ। ਉੱਥੇ ਨਾ ਅੱਜ ਬਹੁਤ ਪੰਜ ਪੰਜ ਸਾਲ ਉਹਨਾਂ ਦੇ ਪੂਰੇ ਹੋ ਗਏ ਸੇਵਾ ਸੁਸਾਇਟੀ ਦੇ। ਅੱਜ ਉਹਨਾਂ ਨੇ ਸਮਾਗਮ ਰੱਖਿਆ ਬਹੁਤ ਵੱਡਾ ਅਤੇ ਜਿੱਥੇ ਬਹੁਤ ਸਾਰੇ ਮਤਲਬ ਖੁੱਲ੍ਹਾ ਸੱਦਾ ਦਿੱਤਾ ਹੋਇਆ ਹੈ, ਦੂਰੋਂ ਦੂਰੋਂ ਸਾਰੀ ਦੁਨੀਆ ਆਊਗੀ, ਦੂਰੋਂ ਨੇੜੋਂ ਹੈ ਨਾ। ਬਾਕੀ ਤਾਂ ਜਿਹੜੇ ਆਲੇ ਦੁਆਲੇ ਪਿੰਡ ਹੈ ਲਚਕਾਣੀ ਦੇ, ਲਚਕਾਣੀ ਤਾਂ ਹੋ ਗਿਆ, ਬਾਕੀ ਬਾਰਨ, ਸਿਊਣਾ, ਇਹ ਇੱਧਰ ਜਿੰਨੇ ਵੀ ਸਾਰੇ ਲਾਗ ਨੇੜੇ ਪਿੰਡ ਹੈ ਸਾਰੇ ਮਤਲਬ ਤਕਰੀਬਨ ਉੱਥੇ ਸਮਾਗਮ 'ਤੇ ਹੀ ਜਾਣਗੇ, ਕਿਉਂਕਿ ਖੁੱਲ੍ਹਾ ਸੱਦਾ ਇਹ ਵੀਡੀਓ ਬਣਾ ਕੇ ਵੀ ਉਹਨਾਂ ਦੀ ਦਿੱਤਾ ਸੀਗਾ। ਅਤੇ ਜਿਹੜੇ ਨੇੜੇ ਨੇੜੇ ਆ ਜਿਵੇਂ ਹੈ ਨਾ ਮਾਸੜ ਹੋਣੀ, ਜਿਵੇਂ ਬਖਸ਼ਵਾਲ, ਉਹਨਾਂ ਦੇ ਬਿਲਕੁਲ ਉਹਨਾਂ ਨੂੰ ਪਹਿਲਾਂ ਜਾਣਦੇ ਵੀ ਨੇ, ਥੋੜ੍ਹੀ ਬਹੁਤੀ ਜਾਣ ਪਹਿਚਾਣ ਹੈਗੀ ਆ, ਤਾਂ ਨੇੜੇ ਕਰਕੇ ਉਹਨਾਂ ਨੂੰ ਕਾਰਡ ਦਿੱਤੇ ਨੇ ਸਾਰੇ ਪਰਿਵਾਰ ਨੂੰ। ਇਸ ਕਰਕੇ ਮੈਂ ਉਹਨਾਂ ਦੇ ਨਾਲ ਹੀ ਜਾਊਂਗੀ। ਬਾਕੀ ਸਭ ਨੂੰ ਖੁੱਲ੍ਹੇ ਸੱਦੇ ਆ ਨਾ ਵੀ ਉੱਥੇ ਦੀਵਾਨ ਚੱਲਣਗੇ, ਲੰਗਰ ਚੱਲੂਗਾ, ਸਭ ਕੁਛ ਸਭ ਕੁਛ ਹੈਗਾ ਉੱਥੇ। ਮਤਲਬ ਵੱਡੀ ਵੱਡੀਆਂ ਹਸਤੀਆਂ ਵੀ ਹੈ ਨਾ ਸਾਰੀਆਂ ਉੱਥੇ ਆਉਣਗੀਆਂ ਅਤੇ ਆਈਆਂ ਵੀ ਸੀਗੀਆਂ। ਅੱਗੇ ਤੁਸੀਂ ਦੇਖਿਓ ਥੋੜ੍ਹਾ ਬਹੁਤਾ ਜਿੰਨੀ ਵੀਡੀਓ ਬਣਾਈ ਅਸੀਂ ਬਣਾ ਸਕੇ ਉਨੀ ਕੁ ਬਣਾਈ ਆ, ਨਹੀਂ ਤਾਂ ਜ਼ਿਆਦਾ ਉੱਥੇ ਬਣਾਉਣ ਵੀ ਮਤਲਬ ਉਹ ਨਾ ਉਹਨਾਂ ਦੇ ਬੈਠਣ ਦਾ ਅਲੱਗ ਅਰੇਂਜਮੈਂਟ ਕੀਤਾ ਹੋਇਆ ਸੀਗਾ ਉਹਨਾਂ ਨੇ, ਤਾਂ ਕਿ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਇਸ ਲਈ ਵੀਡੀਓ ਜਿੰਨੀ ਕੁ ਹੋ ਸਕੀ ਬਸ ਉਨੀ ਕੁ ਹੀ ਬਣਾਈ ਆ।
ਤੂੰ ਨਾ ਦੇਖੀ ਚੱਲ, ਤੈਨੂੰ ਨਹੀਂ ਲੈ ਕੇ ਜਾਣਾ। ਬਾਰ ਬਾਰ ਉਧਰ ਹੀ ਦੇਖੀ ਜਾਂਦਾ ਏ ਗੱਡੀ ਚ ਨੂੰ।
ਕੇਰਾ ਤਾਂ ਰੋਊਗਾ।
ਰੋਊਗਾ ਪੂਰਾ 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 ਵਿਆਹ ਕਰੂਗਾ ਇੱਕ, ਇੱਕ ਵਾਰੀ ਤਾਂ ਇਹ।
ਗੱਡੀ ਮਾ ਜਾਣਾ ਹੈ?
ਉਹਦੇ ਉਹਦੇ ਉਧਰ ਹੀ ਨੂੰ ਭੱਜ ਰਿਹਾ, ਮੂਰੇ ਤਿਆਰ ਹੋ ਕੇ ਖੜ ਜਾਊਗਾ, ਫਿਰ ਰੱਟ ਪਾਊਗਾ ਨਾਲੇ।
ਹਾਏ ਹਾਏ, ਪਾਣੀ ਡੁੱਲ ਗਿਆ ਜੈ। ਤੈਨੂੰ ਪਾਣੀ ਡੁੱਲਿਆ, ਪਰਾਂ ਰੱਖ ਦੀ ਕੌਲੀ, ਤੂੰ ਵੀ ਮੂਹਰੇ ਰੱਖੀ ਬੈਠੀ। ਫਿਰ ਕੌਲੀ ਦੂਈ ਲੈ ਗਈ ਆ, ਮੈਂ ਕਿਤੇ ਲੈ ਗਈ ਹੋਣੀ ਪਾਟੀ ਚੱਕ ਕੇ।
ਕਿੱਥੇ ਲੈ ਗਈ ਆ ਪਈ ਆ।
ਮੇਰੇ ਵੀ ਪੈਰ ਪੇਤੇ ਕਾ ਸੁੱਕ ਜਾਣਗੇ।
ਦੇਖੋ ਮੇਰਾ ਮਾਸੜ ਵੀਡੀਓ ਬਣਾਉਣ ਦੀ ਤਿਆਰੀ ਜਦੇ ਕਰਨ ਲੱਗ ਗਿਆ, ਜਦੇ ਦੇਖ ਕੇ ਜਦੇ ਜਦੇ ਫੋਨ ਕੱਢ ਲਿਆ, ਜਦੇ ਕੱਢ ਲਿਆ ਦੂਰ ਤੇ ਹੀ। ਮੈਂ ਕਿਹਾ ਦੂਰ ਤੇ ਹੀ ਫੋਨ ਸਾਫ਼ ਹੋਣ ਲੱਗ ਗਿਆ ਦੂਰ ਤੇ ਹੀ।
ਇਹ ਠੀਕ ਆ ਬਾਈ।
ਹੋਰ ਮਾਸੀ ਮੇਰੀ ਬਣਾ ਰਹੀ ਮੱਕੀ ਦੀ ਰੋਟੀ। ਸਤਿ ਸ਼੍ਰੀ ਅਕਾਲ ਮਾਸੀ।
ਇਹ ਤਾਂ ਨਾਨੀ ਵਰਗੀ ਆ। ਸਤਿ ਸ੍ਰੀ ਅਕਾਲ।
ਹੈ
ਆ ਜਿੱਥੇ ਦੇਖਦੀ ਆ ਚੱਪਲਾਂ ਕੱਢ ਦਿੰਦੀ ਆ।
ਮੈਂ ਕਿਹਾ ਵੀ ਮਾਸੜ ਨੇ ਵੀ ਖੋਲਤੀਆਂ, ਮੈਂ ਵੀ ਬਾਹਰੀ ਬੂਟ ਖੋਲਤੇ।
ਗੋਹੇ ਚ ਆਈ ਤੀ। ਹੋਰ ਸੁਣਾ ਕਿਵੇਂ ਆ?
ਵਧੀਆ।
ਬੱਚਾ ਠੀਕ ਆ?
ਬੱਚਾ ਸਕੂਲ ਗਿਆ।
ਅੱਛਾ, ਛੱਡ ਕੇ ਚਲੇ ਗਿਆ।
ਉੱਥੇ ਵਗ ਗਏ ਉਹ, ਉੱਥੇ ਮੋਟਰ ਸਮਰਾਣੀ ਵਾਲੇ, ਉੱਥੇ ਮੋਟਰ ਖਰਾਬ ਹੋ ਗਈ।
ਕਿੱਥੇ?
ਲਓ ਜੀ, ਅਸੀਂ ਚੱਲੇ ਹੁਣ। ਰੋਟੀ ਰੋਟੀ ਵੀ ਖਾ ਲਈ। ਪਹਿਲਾਂ ਮੈਂ ਪੰਜੀਰੀ ਖਾਈ ਆ, ਨੀਤੂ ਰਾਣੀ ਨੇ ਪੰਜੀਰੀ ਦੇਈ। ਪੰਜੀਰੀ ਪਿੱਛੇ ਇੰਨਾ ਕੁ ਸਮਾਨ ਪਿਆ ਤਾਂ ਨੀਤੂ ਵਾਲੇ ਵਲੌਗ 'ਚ ਤੁਸੀਂ ਦੇਖ ਦੱਸ ਦੇਖਿਓ ਹਨਾ।
ਹੂੰ।
ਮਾਸੜ ਹੋਣੀ ਕਹਿੰਦੇ ਅਸੀਂ ਤਾਂ ਪੰਜੀਰੀ ਰਲਾਈ ਓ ਨਹੀਂ। ਮੈਂ ਕਿਹਾ ਕਿਹਦੀ ਰਲਾਈ ਤੀ? ਕਹਿੰਦੇ ਅਸੀਂ ਤਾਂ ਦਰਸ਼ਨ ਉਹਨਾਂ ਦੀ ਲੜਾਈ ਤੀ। ਮੈਂ ਕਿਹਾ ਉਹਨਾਂ ਦੇ ਹੀ ਲੈ ਕੇ ਜਾਓ ਕੋਲੀ ਫਿਰ, ਉਹਨਾਂ ਦੇ ਲਿਆ ਕੇ ਦੋ। ਹਾਂ ਬੀਬੀ, ਹਾਂਜੀ ਬੀਬੀ। ਇੱਧਰ ਨੀਤੂ ਦੀ ਨਾਨੀ ਜੀ ਬੈਠੇ ਨੇ। ਹਾਂਜੀ ਬੀਬੀ, ਦੱਸੋ।
ਬਣਾ ਲਓ ਵੀਡੀਓ ਬਣਾਉਣੀ ਹੈ ਭਾਈ।
ਬਣਾ ਲਓ ਵੀਡੀਓ ਪਹਿਲਾਂ ਕਹੇ ਗਗਨੀ।
ਮੈਂ ਕੋਈ ਗੱਲ ਯਾਦ ਆਈ ਸੀ, ਮੈਂ ਭੁੱਲ ਗਈ, ਭੁੱਲ ਗਈ, ਭੁੱਲ ਗਈ।
ਬੀਬੀ ਗੱਲ ਦੱਸ ਕੀ ਆ? ਅੱਛਾ, ਭੁੱਲ ਗਈ। ਹਾਂ, ਭੁੱਲ ਬੀਬੀ। ਜਿੰਨੇ ਨੂੰ ਵਿਚਾਰੀ ਬੀਬੀ ਦੀ ਗੱਲ ਸੁਣਦੇ ਉਹਨੇ ਨੂੰ ਬੀਬੀ ਗੱਲ ਹੀ ਭੁੱਲ ਜਾਂਦੀ ਆ, ਹਨਾ ਬੀਬੀ?
ਨਾ, ਮੈਂ ਤਾਂ ਐ ਪੁੱਛਦੀ ਸੀ, ਮੈਂ ਤੁਹਾਡੇ ਪਿੰਡ ਵੀ ਵੰਡ ਕੇ ਆਈ ਸੀ ਪਰਚੇ?
ਹਾਂ ਹਾਂ। ਕਾਹਦੇ ਪਰਚੇ ਬੀਬੀ?
ਆ ਜਿਹੜਾ ਇੱਥੇ ਆ ਇਕੱਠ ਹੋਇਆ।
ਨਾ ਬੀਬੀ, ਸਾਡੇ ਪਿੰਡ ਨਹੀਂ ਵੰਡ ਕੇ ਆਏ। ਆ ਤਾਂ ਮਾਸੜ ਦੇ ਮਾਸੜ ਨੂੰ ਇਹਦੇ ਕਾਰਡ ਆਇਆ ਏ, ਮਾਸੜ ਉਹਨਾਂ ਨਾਲੇ ਚੱਲੀ ਆ ਮੈਂ ਤਾਂ।
ਹਾਂ। ਅੱਛਾ ਅੱਛਾ।
ਹੋਰ ਮੈਂ ਤਾਂ ਵਿਦਆਊਟ ਇਨਵੀਟੇਸ਼ਨ ਆ, ਮੈਂ ਤਾਂ ਇਨ ਬਿਨ ਬੁਲਾਈ ਮਹਿਮਾਨ ਆ।
ਬਿਨ ਬੁਲਾਏ ਮਹਿਮਾਨ।
ਕੋਈ ਨਾ, ਕੋਈ ਨਾ।
ਨਹੀਂ, ਉਹਨਾਂ ਨੇ ਵੈਸੇ ਸੱਦਾ ਸਭ ਨੂੰ ਦਿੱਤਾ ਨਹੀਂ।
ਹੋਰ ਫਿਰ ਕੀ ਹੋ ਗਿਆ ਬੀਬੀ? ਉਹਨਾਂ ਨੂੰ ਖੁੱਲਾ ਸੱਦਾ ਦਿੱਤਾ।
ਹੂੰ।
ਉਹ ਤਾਂ ਕਾਰਡ ਤਾਂ ਜਿਹੜੇ ਆਪਣੇ ਨੇੜੇ ਚਾਹਣ ਵਾਲੇ ਆ ਉਹਨਾਂ ਨੂੰ ਦਿੱਤਾ,
ਹਾਂ, ਉਹਨਾਂ ਨੂੰ ਦਿੱਤਾ ਬਸ।
ਹਾਂ, ਸਾਡੇ ਤਾਂ ਸਾਰੇ ਵੰਡ ਕੇ ਗਏ ਨੇ।
ਬਾਕੀ ਸਭ ਨੂੰ ਖੁੱਲਾ ਸੱਦਾ ਦਿੱਤਾ। ਹਾਂ, ਉਹ ਮੈਂ ਖੁੱਲੇ।
ਸਟਾਰਟ ਹੈ ਬੀਬੀ।
ਲੋ ਜੀ, ਅਸੀਂ ਚੱਲੇ ਹੁਣ ਸਾਹਮਣੇ ਪਾਲ ਖਰੋੜ ਜੀ ਦੇ ਸਮਾਗਮ ਤੇ।
ਹਾਂ।
ਤੇ ਇੱਧਰ ਮਾਸੀ ਹੋਣੀ ਵੀ ਚੱਲੇ, ਇੱਧਰ ਨੀਤੂ ਮਾਸੀ ਸਭ ਤਿਆਰ ਹੋ ਗਏ।
ਅੱਜ ਤਾਂ ਬੜੇ ਸੱਜ ਧੱਜ ਕੇ ਹੋਏ ਆ ਤਿਆਰ, ਜਿਵੇਂ ਵਿਆਹ ਚੱਲੇ ਹੁੰਦੇ ਆ, ਜਿਵੇਂ ਵਿਆਹ ਹੁੰਦਾ।
ਹੁਣ ਧਿਆਨ ਨਾਲ ਦੇਖ ਲਓ, ਕੋਈ ਚੋਰ ਚੂਰ ਤਾਂ ਨਹੀਂ ਹੈ ਘਰ ਚ।
ਇੱਧਰ ਹੋ ਜਾਓ।
ਘਰ ਤੋਂ ਨਿਕਲੇ, ਸਮਾਗਮ ਪਹੁੰਚ ਗਏ ਅਸੀਂ। ਆ ਸਾਹਮਣੇ ਪਾਰਕਿੰਗ ਹੈ ਸਾਰੀ, ਪਿੱਛੇ ਜਾ ਕੇ ਉਹ ਲਾਏ ਹੋਏ ਆ ਹੈ।
ਮੇਰੇ ਵਾਲੇ ਚ ਤਾਂ ਵਿੱਚ ਤਾਂ ਆ ਗਿਆ, ਫੋਨ ਆ ਗਿਆ ਵੀਰੇ ਦਾ, ਹੁਣ ਨਹੀਂ ਮੇਰਾ ਲੱਗਦਾ ਕਿਵੇਂ ਲੱਗੇ ਪਏ ਆਪਾਂ ਵੀਡੀਓ ਬਣਾਉਣ।
ਲੋ ਜੀ, ਉੱਧਰ ਦੀਵਾਨ ਲੱਗ ਰਹੇ ਨੇ ਹਨਾ, ਕੀਰਤਨ ਹੋ ਰਿਹਾ ਉੱਧਰ, ਇੱਧਰ ਲੰਗਰ ਚੱਲ ਰਿਹਾ ਏ ਤੇ ਇੱਧਰ ਬੀਬੀਆਂ ਸੇਵਾ ਕਰ ਰਹੀਆਂ।
ਬੋਲੋ ਤਾਂ ਤੁਸੀਂ ਬਣਾਓ। ਹੁਣ ਇਹ ਕਿੱਧਰ ਜਾ ਰਹੇ ਨੇ?
ਮੈਨੂੰ ਲੱਗਦਾ ਇਹ ਲੰਗਰ ਤੇ ਜਾ ਰਹੀਆਂ, ਨਾਲੇ ਲੰਗਰ ਛਕ ਕੇ ਆਈਆਂ ਘਰਾਂ, ਫੇਰ ਵੀ ਲੰਗਰ ਕਿੰਜ ਆਈ ਜਾ ਰਹੀਆਂ।
ਮੈਂ ਤਾਂ ਨਹੀਂ ਲੰਗਰ ਛਕਣਾ ਭਾਈ ਹਜੇ।
ਲੰਗਰ ਬਾਅਦ ਚ ਖਾ ਲਾਂਗੇ ਹਨਾ, ਪਹਿਲਾਂ ਉਹ ਕਰ ਲਾਂਗੇ, ਖਾ ਲਾਂਗੇ
ਹੋਰ ਖਾ ਲਓ ਪ੍ਰਸ਼ਾਦਾ ਤਾਂ ਨਹੀਂ ਛਕਣਾ ਆਪਾਂ ਬਹਿ ਜਾਂਗੇ।
ਬਾਅਦ ਚ ਖਾ ਲਾਂਗੇ, ਆਪਾਂ ਬਹਿ ਜਾਂਗੇ।
ਗੁਰੂ ਨਾਨਕ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਗੁਰੂ ਨਾਨਕ ਧੰਨ ਗੁਰੂ ਨਾਨਕ, ਗੁਰੂ ਨਾਨਕ ਧੰਨ ਗੁਰੂ ਨਾਨਕ, ਨਾਨਕ ਧੰਨ ਗੁਰੂ ਨਾਨਕ। ਅੱਜ ਸਾਰੇ ਰਲ ਮਿਲ
ਹੈਂ,
ਬਹਿ ਕੇ ਕੀ ਕਰਾਂਗੇ?
ਖੁਸ਼ੀਆਂ ਮਨਾ ਲਈਏ। ਸਤਿਗੁਰੂ ਨਾਨਕ ਦਾ ਰਜ ਗੁਰੂ ਨਾਨਕ ਸਾਹਿਬ ਪੰਥ ਚਲਾਇਓ।
ਜਲੇਬੀਆਂ ਖਾ ਲਾਂਗੇ। ਤੂੰ ਜਲੇਬੀ ਤਾਂ ਲੈ ਲੈਂਦੀ,
ਵਾਹਿਗੁਰੂ ਗੁਰੂ ਨਾਨਕ ਸਾਹਿਬ ਧਾਰ ਕੇ ਮੂਰਤ ਹੈ ਜਗ ਆਇਓ।
ਹੱਸਾ ਰੋਟੀ ਖਾ ਕੇ ਆਏ ਘਰੋਂ।
ਮਰਦ ਕਹਿੰਦੇ ਮੈਂ ਮੂਰਖ ਕੀ ਕੇਤਕ ਬਾਤ
ਰੋਟੀ ਨਾਲੇ ਬਾਅਦ ਚ ਖਾ ਲਾਂਗੇ।
ਜਲੇਬੀ ਖਾਣੇ।
ਹੈ, ਕੋਟ ਅਪਰਾਧੀ ਤਰਿਆ ਰੇ।
ਮੈਂ ਕਿਹਾ ਮਾੜੀ ਜੀ ਦੇ ਦੋ,
ਗੁਰੂ ਨਾਨਕ ਜੀ ਸੁਣਿਆ ਵੇਖਿਆ ਤੇ ਫਿਰ ਗਰਬਾਸ ਨਾ ਪੜਿਆ ਰੇ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਵਾਹਿਗੁਰੂ ਸਾਰ ਨਾ ਜਾਣਾ ਤੇਰੀ।
ਲੈ ਲੈ ਲੈ।
ਸਭ ਤੇ ਵੱਡਾ ਸਤਿਗੁਰੂ ਨਾਨਕ।
ਸਾਹਮਣੇ ਨੂਰ ਦੇ ਆ, ਨੂਰ ਦਾ ਪਾਪਾ ਹੀ ਕਿ ਕੌਣ ਹੈ?
ਨਹੀਂ, ਇਹਨਾਂ ਦੇ ਪਿੰਡ ਚੋਂ ਆ ਕੋਈ ਸ਼ਾਇਦ।
ਦੋਸਤ ਇਹ ਵਾਲੇ।
ਹਾਂ ਹਾਂ, ਪਿੰਡ ਚੋਂ ਨੇ। ਇਹਨਾਂ ਦੇ ਕਰਕੇ ਹੋਇਆ ਸਭ ਕੁਛ, ਨਹੀਂ ਤਾਂ ਉਹਨੂੰ ਕੌਣ ਜਾਣਦਾ ਤੀਗਾ।
ਅੱਛਾ,
ਮੇਨ ਤੇ ਇਹਨਾਂ ਦਾ ਗਿਆ ਨਾ ਸਾਰਾ ਕੁਛ, ਇਹਨਾਂ ਨੇ ਕੀਤਾ ਤਾਂ ਹੀ ਇਹਨਾਂ ਨੇ ਵੀਡੀਓ ਬਣਾਈ ਹੈ, ਤਾਂ ਹੀ ਤਾਂ ਉਹ ਚੱਲੇ ਨੇ। ਨਹੀਂ ਫੇਰ ਤਾਂ
ਨੂਰ ਨੂਰ ਹਜੇ ਆਇਆ ਨਹੀਂ, ਉਹਨੂੰ ਮਿਲਣਾ ਆ।
ਹੂੰ।
ਛੋਟਾ ਜਿਹਾ ਨੂਰ, ਜਿਹੜੀ ਕੁੜੀ ਬਣੀ, ਜਿਹੜੀ ਕੁੜੀ ਹੈ ਪਰ ਮੁੰਡਾ ਦੇ ਸਾਰੇ ਬੱਚੇ, ਹਾਂ ਸਾਰੇ ਬੱਚੇ ਫੋਟੋ ਖਿਚਾ ਰਹੇ ਆ। ਨਿਆਣਿਆਂ ਨੂੰ ਇੰਨਾ ਚਾਅ ਹੋ ਰਿਹਾ ਨੂੰ ਮਿਲਣ ਦਾ ਹਨਾ। ਉਹ ਦੇਖ, ਛੋਟੇ ਛੋਟੇ ਬੱਚੇ ਵੀ ਵੀਆਈਪੀ ਬਣ ਜਾਂਦੇ ਨੇ
ਸਾਰੇ ਵੀਡੀਓ ਦੇਖਦੇ ਨੇ
ਹਨਾ। ਬਹੁਤ ਮਸੇ ਲਾਂਦਾ ਹੁੰਦਾ ਹੈ। ਹਾਂ, ਬਹੁਤ ਜ਼ਿਆਦੇ।
ਬਹੁਤ ਜ਼ਿਆਦਾ। ਫਿਰ ਆਪਾਂ ਤਾਂ ਉੱਥੇ ਖੋਲ ਦਿੰਦੇ ਯਾਰ ਪਾਉਣੇ ਹੋਰ ਜਮ।
ਜੁੱਤੀਆਂ ਇੱਧਰ ਲੱਗੀਆਂ ਹੋਈਆਂ।
ਜਿਹਨੇ ਜਿਹਨੇ ਵੀ ਇਹਨਾਂ ਨੂੰ ਲਲਕਾਰਿਆ, ਗਿਆ ਖਿੱਤੋਂ ਵਾਂਗੂ ਪਿੰਡ ਚ ਖਿਲਾਰਿਆ, ਮਸਾਂ ਵੱਡਿਆ ਜਵਾਨ ਫਲ ਪਾੜਿਆ, ਪੰਗਾ ਲੈ ਲਿਆ ਖੜਕੇ ਸੱਪਾਂ ਨਾਲ ਰਾਣੀ ਨੀ ਤੇਰੀ ਕੁੰਡਲੀ ਚ ਬੈ।
ਨੂੰ ਨਰਕੀ ਤੋਰੀ ਇੰਦਰਾ ਗਾਂਧੀ ਕਹਿੰਦੇ ਡਿਲੀਟ ਕਰਤਾ ਗੀਤ, ਕਿਉਂਕਿ ਸੱਚੀਆਂ ਗੱਲਾਂ ਇਹ ਡਿਲੀਟ ਹੀ ਕੀਤੀਆਂ ਜਾਂਦੀਆਂ। ਸਾਡਾ ਵੀ ਇੱਕ ਟਰੈਕ ਕਿ ਅਸੀਂ ਫੈਨ ਹਾਂ ਭਿੰਡਰਾਂ ਵਾਲੇ ਦੇ, ਗਲ ਪਿਸਟਲ ਦੇ ਹੱਥ ਵਿੱਚ ਤੀਰ ਰੱਖ ਫੋਟੋ ਜਿਹਦੀ ਕਰਨੇ ਨੂੰ ਬੈਨ ਫਿਰਦੇ।
ਚੱਲੀਏ ਮੈਂ ਫੜ ਲਿਆ ਜਾਂ ਤੂੰ ਫੜ ਕੇ ਲਿਆ, ਮੇਰਾ ਵੀ ਗਲਾਸ ਫੜ ਲਈ।
ਬਹੁਤ ਸੋਹਣੀ ਆਈ ਫੋਟੋ।
ਚੱਲ ਮੈਂ
ਗੁਰੂ ਗਰੀਬ ਨਿਵਾਜ।
ਵਧੀਆ ਲੱਗਿਆ।
ਬੀਬੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਲੋ ਜੀ, ਅਸੀਂ ਆ ਗਏ ਸਮਾਗਮ ਜੋ, ਕਿਉਂਕਿ ਨਾ ਬਹੁਤ ਜ਼ਿਆਦਾ ਧੁੱਪ ਸੇਕ ਇੰਨਾ ਪੈ ਰਿਹਾ।
ਹੂੰ
ਬਸ ਜਿੰਨਾ ਕੁ ਟਾਈਮ ਤਾਂ ਅਸੀਂ ਲਾਇਆ ਏ, ਇੱਕ ਦੋ ਚਾਰ ਨੂੰ ਮਿਲਿਆ ਏ, ਕਿਉਂਕਿ ਸਾਡੇ ਘਰ ਖੁਦ ਇੱਕ ਵੱਡੇ ਉਹ ਆਣਗੇ ਹਨਾ, ਵੱਡੀ ਹਸਤੀ ਆਉਣਗੇ, ਤਾਂ
ਹੂੰ। ਸਹੀ ਗੱਲ ਹੈ ਜੀ, ਉਹਨਾਂ ਵਾਸਤੇ ਵੀ ਸ਼ਾਮ ਨੂੰ ਫਿਰ ਪ੍ਰਸ਼ਾਦਾ ਪਾਣੀ ਤਿਆਰ ਕਰਨਾ।
ਤਿਆਰੀ ਤਿਉਰੀ ਕਰਨੀ ਹੈ ਘਰੇ ਜਾ ਕੇ, ਆਏ ਰੋਟੀ ਰੋਟੀ ਬਣਾਉਣੀ ਆ ਹਨਾ, ਵੀ ਕੀ ਤਿਆਰ ਕਰਨਾ ਘਰ ਜਾ ਕੇ ਦੇਖਦੇ ਆ, ਤੁਹਾਨੂੰ ਵੀ ਦਿਖਾਵਾਂਗੇ, ਮਿਲਾਵਾਂਗੇ।
ਹੂੰ।
ਲੈ ਉਧਰ ਮਾਨ ਜੀ ਦੀ ਮੰਮੀ ਜੀ ਆ ਗਏ। ਅਸੀਂ ਮੰਮੀ ਹੈਂ ਅਸੀਂ ਮੰਮੀ ਜੀ ਨੂੰ ਮਿਲ ਕੇ ਨਹੀਂ ਆਏ।
ਉਹ ਵੀ ਆ ਦੇਖੋ, ਉਹ ਵੀ ਵੀਆਈਪੀ ਬੰਦਾ ਆ ਰਿਹਾ, ਇੱਧਰ ਨੂੰ ਹੀ ਜਾ ਰਿਹਾ।
ਅਸੀਂ ਮਾਨ ਦੀ ਮੰਮੀ ਨੂੰ ਮਿਲ ਕੇ
ਤੁਸੀਂ ਇੱਧਰ ਆਓ, ਤੈਨੂੰ ਗੱਡੀ ਦਾ ਇੱਧਰ ਆਓ, ਇੱਧਰ ਆ ਜਾਓ ਦੀਦੀ।
ਹੋਰਾਂ ਨਾਲ ਛੇੜਖਾਨੀਆਂ ਕਰਕੇ ਆ ਗਏ ਅਸੀਂ।
ਉਹ ਦੀਦੀ ਪਿੱਛੇ ਪੁਲਿਸ ਵਾਲੀ ਗੱਡੀ ਤੇ ਸਾਰੀਆਂ ਗੱਡੀਆਂ 'ਚ ਬੈਠੇ।
ਅਸੀਂ ਜਿੰਨਾ ਵੀ ਉੱਥੇ ਰਾਇਤਾ ਫੈਲਾ ਕੇ ਆਏ, ਬਹੁਤ ਮਸਤੀ ਕਰਕੇ ਆਏ ਉੱਥੇ।
ਬਹੁਤ ਅਸੀਂ ਦੋਨਾਂ ਨੇ ਤਾਂ ਬਹੁਤ ਮਸਤੀ ਕੀਤੀ ਆ।
ਸਾਨੂੰ ਦੇਖ ਦੇਖ ਹੱਸੀ ਜਾ ਰਹੇ ਤੇ ਸਾਰੇ ਵੀ ਕੀ ਕਰਦੀਆਂ ਫਿਰ ਰਹੀਆਂ ਨੇ।
ਉੱਥੇ ਦੀਦੀ ਨਾ ਰੋਟੀ ਪ੍ਰਸ਼ਾਦਾ ਛਕਣ ਬੈਠੇ, ਉਹ ਸਬਜ਼ੀ ਵਾਲਾ ਆਉਣਾ ਰਿਹਾ, ਦੀਦੀ ਉਹਨੂੰ ਕਹਿੰਦੀ ਕਹਿੰਦੀ ਇਹ ਕਿਹੜਾ ਆਣ ਕੇ ਦੁਬਾਰਾ ਤੋਂ ਉਹ
ਵੀ ਹੋਰ ਪਾ ਦੇ। ਮੈਂ ਕਿਹਾ ਮੈਂ ਕਿਹਾ ਨਾ, ਮੈਂ ਕਿਹਾ ਥੋੜੀ ਜਿਹੀ ਹੋਰ ਪਾ ਦੇ। ਫਿਰ ਨੀਤੂ ਕਹਿੰਦੀ, ਨੀਤੂ ਮੇਰੇ ਕੰਨੀ ਦੇਖਣ ਲੱਗ ਗਈ। ਮੈਂ ਕਿਹਾ ਇਹ ਕਿਹੜਾ ਦੁਬਾਰਾ ਤੋਂ ਆਉਂਦੇ ਨੇ? ਉਹ ਹੱਸਣ ਲੱਗ ਗਏ ਵਿਚਾਰੇ, ਦੁਬਾਰਾ ਦੁਬਾਰਾ ਆਈ ਗਏ।
ਬਾਰ ਦੁਬਾਰਾ ਕਹਿੰਦਾ ਮੈਂ ਆ ਗਿਆ ਜੀ।
ਮੈਂ ਆ ਗਿਆ ਜੀ, ਆ ਗਿਆ ਜੀ।
ਬਹੁਤ ਇੰਜੋਏ ਕੀਤਾ ਸੱਚੀ ਅਸੀਂ ਨੇ, ਬਹੁਤ ਵਧੀਆ ਪ੍ਰੋਗਰਾਮ ਸੀਗਾ, ਬਹੁਤ ਜ਼ਿਆਦਾ।
ਹੋਰ ਬਹੁਤ ਮਸਤੀਆਂ ਕਰਕੇ ਆਏ ਉੱਥੇ ਅਸੀਂ। ਹੋਰ ਫੇਰ ਅਸੀਂ ਤਾਂ ਫੇਰ ਦੁਬਾਰਾ ਜਾ ਸਕਦੇ ਹਾਂ ਸ਼ਾਇਦ, ਕੋਈ ਪਤਾ ਨਹੀਂ।
ਆ ਸੀਗਾ ਜੇ ਸਾਨੂੰ ਭੁੱਖ ਲੱਗੀ ਫਿਰ ਅਸੀਂ ਫੇਰ ਜਾਈ ਆਵਾਂਗੇ।
ਨਹੀਂ ਸਾਨੂੰ ਭੁੱਖ, ਕਿਉਂਕਿ ਮਾਸੜ ਨੇ ਕਿਹਾ ਜਦ ਵੀ ਭੁੱਖ ਲੱਗੂਗੀ ਵੀ ਘਰਾਂ ਨਹੀਂ ਖਾਣੀ, ਉੱਥੇ ਵਗ ਜਿਓ।
ਕੀਤੀ ਜਾਂਦੀ ਆ ਸੁਹਾਂਜਣੇ ਦੀ ਫਲੀਆਂ।
ਸੁਹਾਂਜਣਾ, ਅੱਛਾ, ਸੁਹਾਂਜਣੇ ਦੀਆਂ ਫੜੀਆਂ, ਨਵੀਂ ਸਬਜ਼ੀ, ਨਿਊ ਸਬਜ਼ੀ ਆਹ।
ਇਹ ਉਹਦੇ ਪੱਤੇ ਨੇ, ਸੁਹਾਂਜਣਾ ਹੀ ਆ ਵੀ, ਇਹ ਇਹਦੀਆਂ ਫਲੀਆਂ ਨੇ। ਇਹ ਇਹ ਜਿਹੜਾ ਕੋਈ ਸੁਕਾ ਕੇ ਖਾਊਗਾ ਨਾ, ਮੈਂ ਸੱਚੀ ਗੱਲ ਕਹਿੰਦੀ ਆ, ਮੈਂ ਵੀ ਖਾਧੀ ਤੀ, ਜੇ ਮਤਲਬ ਨਿਗਾਹ ਨਹੀਂ ਕਿਸੇ ਦੀ ਹੈਗੀ, ਨਿਗਾਹ ਵੀ ਆ ਜਾਂਦੀ ਆ।
ਅੱਛਾ, ਇਹ ਇਹਦੇ ਪੱਤੇ ਨੇ। ਹਾਂ। ਹੂੰ ਹੂੰ
ਹੁਣ ਸੁਕਾ ਕੇ ਇਹਦਾ ਪਾਊਡਰ ਬਣਾ ਕੇ ਰੋਜ਼ ਇੱਕ ਚਮਚਾ ਲੈ ਲਾ ਪਾਣੀ ਨਾਲ, ਚਾਹੇ ਚਾਹ ਨਾਲ ਲੈ ਲਾ, ਚਾਹੇ ਦਾਲ 'ਚ ਪਾ ਕੇ ਖਾ ਲਾ।
ਅੱਛਾ, ਠੀਕ ਹੈ, ਠੀਕ। ਅੱਛਾ,
ਹੂੰ, ਬਹੁਤ ਵਧੀਆ ਚੀਜ਼ ਆ।
ਹਾਂ,
ਇੱਕ ਸੌ ਤੀਹ ਰੋਗਾਂ ਉੱਪਰ ਇਹ ਦੋ ਸੌ ਪਤਾ ਨਹੀਂ ਭਾਈ ਵੱਧ ਆ।
ਦੇ ਇਲਾਜ ਹੈ ਇਹ।
ਇਹ ਇਲਾਜ ਰੋਗਾਂ ਦਾ ਉਹ ਆ ਇਹ ਰੋਗਾਂ ਵਾਸਤੇ ਮਤਲਬ ਆਪਣੇ ਉਰੇ ਲੱਗਿਆ ਵਾ ਵੀ ਆ ਜ਼ਿਆਦਾ ਤਾਂ ਉੱਧਰ ਜਿਵੇਂ ਆਪਣਾ ਪਹਾੜੀ ਇਲਾਕਾ ਨਹੀਂ ਹੁੰਦਾ, ਇਹ ਆਪਣਾ ਕੀ ਆ ਅਨੰਦਪੁਰ ਸਾਹਿਬ ਕੰਨੀ, ਉੱਥੇ ਜ਼ਿਆਦਾ।
ਅੱਛਾ, ਕੌ- ਕੌਣ ਲੈ ਕੇ ਆਇਆ? ਲੱਗਿਆ। ਹਾਂ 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 ਹਾਂ, ਮਾਸੜ ਜੀ ਲੈ ਕੇ ਆਏ ਆ ਨਾ।
ਇਹ ਉੱਥੋਂ ਲੈ ਕੇ ਆਏ ਨੇ, ਆਪਣੇ ਹੈਗਾ ਤੇ ਇੱਥੋਂ ਪੱਟ ਤਾ, ਹੁਣ ਉੱਧਰ ਹੈਗਾ ਹੈ, ਉੱਥੋਂ ਲਿਆਉਂਦੇ ਹੁੰਦੇ ਆ ਪੱਤੇ।
ਅੱਛਾ ਅੱਛਾ ਅੱਛਾ, ਠੀਕ ਹੈ।
ਉਹਦੀ ਚਟਣੀ ਕੁੱਟ ਲਓ, ਵਿੱਚ ਗਠਾ ਪਾਉਣਾ ਗਠਾ ਪਾ ਲਓ, ਲੂਣ ਮਿਰਚ ਤੜਕ ਕੇ ਰੱਖ ਲਓ, ਥੋੜੀ ਜਿਹੀ ਲੈ ਲਓ।
ਦੋ ਸੌ ਬਿਮਾਰੀਆਂ ਦਾ ਇਲਾਜ ਹੈ।
ਹਾਂ, ਦੋ ਸੌ ਤੇ ਵੀ ਉੱਪਰ ਹੀ ਆ।
ਠੀਕ, ਓਕੇ।
ਬਹੁਤ ਵਧੀਆ ਨੇ। ਹੁਣ ਇਹਦੀ ਚਟਣੀ ਕੁੱਟ ਕੇ ਕੱਟ ਕੇ ਰੱਖ ਲੈ, ਇੰਨੀ ਕੁ ਰੋਜ਼ ਉਹ ਖਾ ਲਾ ਚਾਹੇ।
ਅੱਛਾ, ਲਓ ਜੀ, ਮਾਸੀ ਕਹਿੰਦੀ ਮੈਂ ਵੀ ਸੂਟ ਲੈ ਕੇ ਆਈ ਆ, ਸੂਟ ਦੇਖ ਕਟਰਾਈ ਦੇ।
ਆ ਤਾਂ ਮਿੱਠੂ
ਆ ਨੀਤੂ ਦਾ, ਇਹ ਹੈਗਾ ਨੀਤੂ ਦਾ ਸੂਟ। ਆਹ ਵਾਲਾ ਬਣੂਗਾ ਇਹ, ਆਹ ਵਾਲਾ, ਹੂੰ ਆਹ ਵਾਲਾ। ਤੇ ਆ ਹੈਗਾ ਮਾਸੀ ਦਾ। ਹੂੰ।
ਇੱਕ ਆ ਵੀ ਹੈਗਾ, ਸੇਮ ਹੀ ਆ।
ਅੱਛਾ, ਆ ਕੀ ਹੈ?
ਆ ਵੀ ਸੂਟ ਹਮਾਰਾ ਹੈ।
ਅੱਛਾ, ਇਹ ਸੂਟ ਹੈ। ਆ ਸਿਲਾਈ ਕਰ ਰਹੀ ਹੈ ਨੀਤੂ, ਕੱਟਿਆ ਹੋਇਆ ਹੈ, ਤਾਂ ਮਾਸੀ ਨੇ ਲੀਰ ਚੱਕ ਕੇ ਦਿਖਾਈ ਹੈ ਮੈਨੂੰ।
ਤੇ ਆ ਮਾਸੀ ਦਾ, ਨੀਤੂ ਰਾਣੀ ਦਾ ਵੀ ਸੋਹਣਾ ਏ, ਬਹੁਤ ਸੋਹਣਾ ਏ। ਆ ਸਾਫ ਸਲਵਾਰ ਆ। ਹੂੰ, ਆ ਸ਼ਰਟ ਹੈ। ਹਾਂ, ਆ ਸ਼ਰਟ ਆ।
ਆ ਦੇਖ ਤਾਂ ਸਹੀ।
ਹੂੰ।
ਇਹਦਾ ਨਹੀਂ ਹੈਗਾ, ਮੇਰਾ ਹੈ ਇਹ ਤਾਂ। ਨੀਤੂ ਦਾ ਆ, ਨੀਤੂ ਦਾ, ਉਹ ਮੇਰੇ ਨੇ।
ਤੁਹਾਡਾ ਹਨਾ, ਨੀਤੂ ਦਾ ਇਹ। ਨੀ ਨੀਤੂ ਦਾ ਸੂਟ ਬਹੁਤ ਸੋਹਣਾ ਏ। ਆ ਦੇਖੋ।
ਇਹਦਾ ਲੀਲਣ ਆ।
ਲੀਨਨ।
ਲੀਲਨ ਕੋ ਉਹ ਆ ਗਰਮ ਚ।
ਹੂੰ, ਗਰਮ ਚ ਲੀਨਨ ਹੈ। ਹਾਂ, ਆਏ ਤੁਹਾਡਾ ਏ ਕਟਰਾਈ ਚ ਤਾਂ ਮੋਟਾ ਏ, ਫਿਰ ਸਿਆਲ ਚ ਕਟਰਾਈ ਦੇ ਪੈਂਦੇ ਆ ਨਾ ਮੋਟੇ।
ਲੋ ਜੀ, ਦੀ ਦਾ ਸੈਕਿੰਡ ਸੂਟ ਹਨਾ।
ਆਹ ਚੁੰਨੀ ਜ਼ਿਆਦਾ ਵਧੀਆ ਲੱਗਦੀ ਆ।
ਹਨਾ।
ਹਾਂ, ਪੂਰੀ ਮੈਚ ਕਰ ਰਹੀ ਆ ਇਹ, ਆਹ ਆਹ ਕਲਰ ਪੂਰਾ ਮੈਚ ਕਰ ਰਿਹਾ ਹੈ ਜੀ, ਕਰਵਾ ਲਿਓ ਤੁਸੀਂ।
ਪੂਰਾ ਪੂਰਾ। ਮੈਂ ਆਹੀ ਕਲਰ ਦਾ ਕਰਾਉਣਾ ਤਾਂ ਜਦ ਬਾਹਰ ਤੇਰੀ ਆ ਹੁਣੇ ਪਈ ਦੇਖੀ, ਮੈਂ ਕਿਹਾ ਲੈ ਆਹੀ ਲੈ ਲੈਂਦੀ ਆ, ਮਿਲਦਾ ਗਈ।
ਸਹੀ ਗੱਲ ਹੈ।
ਨਾ, ਮੈਂ ਦੇਖ ਤਾਂ ਲਈ ਸੀ, ਮੈਂ ਮੈਂ ਦਿਖਾਉਣੀ ਆ ਫਿਰ ਮੈਂ ਇੱਧਰ ਲੱਗ ਗਈ, ਫਿਰ ਇੱਕ ਵਾਰੀ ਦਿਮਾਗ 'ਚ ਤਾਂ ਆਈ ਸੀ।
ਹਾਂ ਚਲੋ, ਇਹ ਬਹੁਤ ਸੋਹਣੀ ਲੱਗ ਰਹੀ ਹੈ, ਐਵੇਂ ਕਰਾ ਐਵੇਂ ਕਰਵਾ ਲਓ।
ਬਹੁਤ ਸੋਹਣਾ ਸਿਲਾਈ ਕਰਿਆ। ਤੇ ਅਸੀਂ ਇੱਧਰ ਚੱਲੇ ਆ ਦੂਜੀ ਮਾਸੀ ਦੇ। ਗੇਟ ਖੁੱਲਾ ਏ। ਅਸੀਂ ਆ ਰਹੇ ਨੀਤੂ, ਆ ਜਾ ਨੀਤੂ, ਫੋਟੋ ਖਿਚਾਉਣ ਆ ਰਹੇ ਤੇ ਅਸੀਂ। ਮੈਂ ਕਿਹਾ ਬੜੀ ਮਾਸੀ, ਬੜੀ ਮਾਸੀ ਦੇ ਜਾ ਕੇ ਫੋਟੋ ਖਿਚਾ ਲੈਣੇ। ਹਾਂ, ਮੈਂ ਸੂਟ ਪਾ ਲਿਆ, ਦੇਖੋ ਵਧੀਆ।
ਚਲੋ
ਚਲੋ, ਕਿੱਥੇ ਖਿਚਾਵਾਂਗੇ?
ਔਰ ਕਿਤੇ ਆਹ ਦੇਖੋ ਆ ਗਏ ਫੋਟੋ ਖਿਚਾਉਣ ਵਾਲੇ ਬੰਦੇ ਤਾਂ।
ਸਤਿ ਸ਼੍ਰੀ ਅਕਾਲ। ਲੈ ਉਹ ਵੀ ਆ ਗਈਆਂ ਕਿ ਉਹ ਮੈਂ ਫੇਰ ਇਹਦਾ ਨਾਮ ਭੁੱਲ ਜਾਂਦੀ।
ਅਮਨ,
ਨਵਰੂਪ।
ਨਵਰੂਪ ਨਾ, ਇਹਦਾ ਤਾਂ ਯਾਦ ਰਹਿੰਦਾ, ਅਮਨ ਦਾ ਇਹਦਾ ਨਹੀਂ ਯਾਦ ਰਹਿੰਦਾ, ਇਹਦਾ ਭੁੱਲ
ਨਵਰੂਪ।
ਹਾਂ,
ਜਾਂਦੀ ਆ। ਇਹਦੇ ਨਾਲ ਯੂ ਵੀ ਬਹੁਤ ਲੜਦਾ,
ਬਹੁਤ
ਨਵਰੂਪ।
ਬਹੁਤ ਲੜਦਾ ਇਹਦੇ ਨਾਲ ਤਾਂ।
ਜ਼ਿਆਦਾ।
ਹੈ।
ਸਹੀ ਗੱਲ ਹੈ।
ਹੋਰ
ਹੈ ਪਾਲ ਖਰੋੜ ਦੇ ਜਾ ਕੇ ਆਈ ਸੀ ਅੱਜ ਤਾਂ ਬਹੁਤ, ਅਸੀਂ ਦੋਨਾਂ ਨੇ ਤਾਂ ਬਹੁਤ ਇੰਜੋਏ ਕੀਤਾ।
ਅਸੀਂ ਉੱਥੇ ਉਹ ਹਰਜੀਤ, ਤੁਹਾਡੇ ਜਾਣ ਦੇ ਬਾਅਦ ਸਾਨੂੰ ਹਰਜੀਤ ਹਰਮਨ ਮਿਲਿਆ।
ਅੱਛਾ।
ਹੋਰ ਉਹਨੇ ਫੋਟੋ ਖਿਚਾਈ ਅਸੀਂ ਨੇ।
ਉਹ ਤਾਂ ਮੈਂ ਕਿਹੜੀ ਜੁੱਤੀਆਂ ਹੀ ਪਾ ਰਿਹਾ ਤਾਂ ਕਹਿੰਦੀ ਦੋ ਮਿੰਟ ਰੁਕ ਜਾਂਦੀ।
ਨੂਰ ਨੂੰ ਵੀ ਮਿਲੀ ਅਸੀਂ,
ਕੀ? ਅਸੀਂ ਜਦ
ਨੂਰ ਨੂਰ ਨੂੰ ਵੀ ਮਿਲੇ।
ਅਨਮੋਲ ਕਵਾਤਰੇ ਨੂੰ ਵੀ ਦੇਖਿਆ
ਅਸ
ਅਨਮੋਲ ਕਵਾਤਰਾ ਹਜੇ
ਕਿਹਨੂੰ ਦੇਖਿਆ ਸੀ?
ਹੈਗਾ ਤੀ।
ਬੈਠਾ ਦਾ।
ਅਸੀਂ ਜਦ ਬਾਹਰ ਅਸੀਂ ਬਾਹਰ ਆਏ ਉਦੋਂ ਸਾਨੂੰ ਉਹ
ਯਾਰ, ਮੈਂ ਕਿਹਾ ਤੀ ਮੈਨੂੰ ਸਕੂਲ ਨਾ ਭੇਜੋ, ਮੰਨੇ ਨਹੀਂ।
ਔਰ ਉੱਥੇ ਤਾਂ ਇੰਨੇ, ਹਾਂ ਉਹ ਹਾਂ ਲੁਧਿਆਣੇ ਮੁਕਤਾ
ਗੁਰਪ੍ਰੀਤ ਮਿਲਿਆ, ਉਹ ਲੁਧਿਆਣੇ ਵਾਲਾ।
ਫੋਟੋ ਖਿਚਾ ਲਈ ਤੀ ਉਹਦੇ ਨਾਲ, ਫਿਰ ਫਿਰ ਫੋਟੋ ਖਿਚਾਣੀ ਤੀਗੀ।
ਵਾਲੇ। ਹਾਂ,
ਯਾਰ, ਮੈਨੂੰ ਕਿਉਂ ਹੀ ਭੇਜਤਾ ਨਾ ਜਾ ਕੇ।
ਆਹ ਦੇਖੋ,
ਉੱਥੇ ਤਾਂ ਬਹੁਤ ਵੱਡੇ ਵੱਡੇ ਵਲੌਗਰਸ ਆਏ ਤੇ ਆਦੇ ਹਰਜੀਤ ਹਰਮਨ।
ਉਹ ਵੀ ਤੀਗਾ ਜਸਕੀਰਤ, ਕੀਰਤ ਨੀ ਖੁਸ਼ੀ ਜਿਹੜੀ ਕੀਰਤ ਆ, ਉਹਦਾ ਜੇਠ ਆਇਆ ਤੀਗਾ।
ਹਾਂ, ਉਹਦਾ ਜੇਠ ਤੀ ਪਰ ਜੇਠ ਆਇਆ ਤੀ। ਹਾਂ,
ਉਹ ਦੋ ਮੁੰਡੇ ਜਿਹੜੇ ਹਾਸੇ ਵਾਲੇ ਪਾਉਂਦੇ ਨੇ ਉਹ ਆਏ ਤੀਗੇ।
ਉਹ ਵੀ ਆਏ ਤੇ।
ਉਹ ਪੀ ਬੀ ਐਕਸ ਵਾਲਾ ਵੀ ਆਇਆ ਸੀ, ਪੀ ਬੀ ਐਕਸ ਟੈਨ ਵਾਲਾ ਮੁੰਡਾ ਇੱਕ ਉਹ ਵੀ ਆਇਆ ਤੀਗਾ।
ਹਾਂ, ਬਹੁਤ ਵੱਡੇ ਵੱਡੇ ਆ ਰਹੇ ਤੇ ਉਹ ਵੀ। ਜਦ ਅਸੀਂ ਇੱਥੇ ਮੁੜੇ ਆ, ਇੱਥੇ ਭਗਵੰਤ ਮਾਨ ਦੀ ਬੇਬੇ ਜੀ ਆ ਗਈ।
ਹਾਂ
ਅਸੀਂ ਉਹਨੂੰ ਬੇਬੇ ਜੀ ਨੂੰ ਮਿਲਣਾ ਰਹਿ ਗਏ ਬਸ। ਅਸੀਂ ਉਰੇ ਆ ਗਏ ਤੇ ਆ ਉਰੇ।
ਦੇਖ ਲਾ, ਮੈਂ ਤਾਂ ਬਹੁਤ ਜ਼ਿਆਦਾ ਇੰਜੋਏ ਕੀਤਾ ਉੱਥੇ।
ਹੋਰ
ਲੋ ਜੀ, ਅਸੀਂ ਇੱਥੇ ਦੇਖ ਰਹੇ ਹਾਂ ਸੰਗਤਰੇ, ਦੇਖਿਓ
ਦੇਖ ਨਹੀਂ ਰਹੇ, ਖਾਣ ਲੱਗੇ ਆ ਤੋੜ ਕੇ।
ਵਧੀਆ ਹੁੰਦੇ ਨੇ ਵੀ।
ਦੋ ਚਾਰ ਮੈਂ ਯੂਵੀ ਵਾਸਤੇ ਵੀ ਲੈ ਕੇ ਜਾਊ ਜੂਸ,
ਹਾਂ, ਦੇਖ ਲਓ।
ਜੂਸ ਵਾਸਤੇ। ਖਾ ਕੇ ਦੇਖੀਏ।
ਕਿਤੇ ਖੱਟੇ ਨਾ ਹੋਣ। ਦੇਖ ਲਓ, ਮੈਨੂੰ ਤਾਂ ਵਧੀਆ ਲੱਗਦੇ।
ਧੋਇਆ ਨਹੀਂ ਹੈਗਾ।
ਮੈਨੂੰ ਘੱਟ ਵਧੀਆ ਲੱਗਦੇ ਨੇ ਨਾ, ਵਧੀਆ ਨੇ ਹਨਾ, ਦਿਖਣ ਤਾਂ ਵਧੀਆ ਲੱਗ ਰਹੇ ਨੇ।
ਵਧੀਆ ਲੱਗਿਆ। ਨਹੀਂ, ਬਿਲਕੁਲ ਉਹੀ ਨੇ, ਥੋੜੀ ਜਿਹੀ ਪਿੱਛੇ ਕਰ। ਬਹੁਤ ਵਧੀਆ ਨੇ ਖਾਣ ਚ, ਖਾ ਕੇ ਦੱਸਦੇ ਆ ਹੁਣ ਤੁਹਾਨੂੰ। ਗ- ਮਿੱਟੀ ਲੱਗ ਗਿਆ, ਦੇਖੋ ਮਿੱਟੀ ਵਾਲੇ ਹੱਥ ਲੱਗ ਗਏ, ਕਿਉਂਕਿ ਗਰਦ ਪੈ ਰਹੀ ਤੀ ਨਾ ਇਹ ਬਾਰ।
ਹੂੰ।
ਹੂੰ, ਠੀਕ ਆ,
ਠੀਕ ਆ, ਲੈ ਲਓ ਫਿਰ, ਯੂਵੀ ਵਾਸਤੇ ਤੋੜ ਕੇ ਲੈ ਜਾਓ। ਮੈਨੂੰ ਤਾਂ ਘੱਟ ਪਸੰਦ ਹੈ ਨੇ, ਹੋਰ ਲੈ ਜਾਓ, ਲੈ ਜਾਓ।
ਲੈ ਜਾਂਦੇ ਆ। ਲੋ ਜੀ, ਬਾਬਾ ਜੀ, ਬਾਬਾ ਨਿਸ਼ਾਨ ਸਿੰਘ ਜੀ, ਕਿਹੜੇ ਨਿਸ਼ਾਨ ਸਿੰਘ ਆਸਟ੍ਰੇਲੀਆ ਵਾਲੇ ਆ ਗਏ।
ਨਿਸ਼ਾਨ ਸਿੰਘ ਆਸਟ੍ਰੇਲੀਆ ਵਾਲੇ। ਹਾਂਜੀ, ਮੈਨੂੰ ਵੀਡੀਓ ਭੇਜ ਦਿਓ, ਠੀਕ ਆ।
ਓਕੇ, ਆ ਗਏ ਜੀ। ਸਾਰੇ ਉਹਨਾਂ ਦੇ ਸਵਾਗਤ ਲਈ ਖੜੇ ਤੇ ਮਾਸੜ ਜੀ ਹੋਣੀ। ਕਿੱਧਰ ਹੈਗੇ? ਅੱਛਾ, ਉੱਧਰ ਆ।
ਜੇ ਤੂੰ ਤੁਠਾ ਕਿਰਪਾ ਨਿਧਾਨ, ਨਾ ਦੂਜਾ ਹੈ ਖਾਰ। ਜੀ ਅੱਗ ਉੱਤੇ ਸਹੀ ਸੁਣੋ, ਆਏ ਹੁਣ ਆ ਗਏ, ਪਰ ਫਿਰ ਆ ਕੇ ਦੁੱਧ ਗਰਮ ਕਰ ਲਿਆ, ਫਿਰ ਇਦਾਂ ਹੀ ਪੀ ਲਿਆ। ਉਹ ਚਲੋ ਸਿੰਘ ਜ਼ਿਆਦੇ ਫਿਰ ਉੱਦਾਂ ਅਸੀਂ ਨਾ ਕਰਦੇ ਜੀ। ਹੁਣ ਅਸੀਂ ਥੋੜੇ ਸਖਤ ਹੋ ਗਏ। ਸੁੱਖ ਦਾ ਸਾਥੀ ਦੁਨੀਆ ਨਹੀਂ ਗੀ, ਦੁੱਖ ਦੀ ਨਹੀਂ।
ਤੁਹਾਨੂੰ ਸਹੀ ਗੱਲ ਦੱਸਾਂ, ਦੁੱਧ ਪੀਣ ਦਾ ਟਾਈਮ ਆਪਣੇ ਹਿਸਾਬ ਨਾਲ ਸ਼ਾਮ ਦਾ ਹੁੰਦਾ, ਆਪਾਂ ਦਿਨ ਦੇ ਵਿੱਚ ਸਾਰੀ ਦਿਹਾੜੀ ਦੁੱਧ ਪੀ
ਹਾਂਜੀ। ਨਹੀਂ, ਖਾਲਸੇ ਦੇ ਚਾਹ ਵੀ।
ਇੱਧਰ ਅਸੀਂ ਹੁਣ ਬਾਬਾ ਜੀ ਦੇ ਪ੍ਰੋਗਰਾਮ ਦੀ ਖਾਣ ਪੀਣ ਦੀ ਤਿਆਰੀ ਦਾ ਪ੍ਰੋਗਰਾਮ ਚੱਲ ਰਿਹਾ ਹੈ।
ਹੂੰ।
ਦੂਜਾ ਪ੍ਰੋਗਰਾਮ ਖਤਮ ਹੋ ਗਿਆ ਜਿਹੜਾ ਉੱਥੇ ਲਚਕਾਣੀ ਖੁੱਲਿਆ ਹੋਇਆ ਸੀਗਾ ਸਮਾਗਮ ਵਾਲਾ, ਹਨਾ।
ਹੁਣ ਬਾਬਾ ਜੀ ਇਹ ਨਾ।
ਪਾਲ ਖਰੋੜ ਸਿੰਘ ਜੀ ਨੂੰ ਅਸੀਂ ਮਿਲ ਨਹੀਂ ਸਕੇ ਕਿਉਂਕਿ ਅੱਜ ਇੰਨੀ ਜ਼ਿਆਦਾ ਦੁਨੀਆ ਸੀਗੀ, ਹਨਾ, ਵੀ ਇਸ ਕਰਕੇ ਵੱਡੇ ਵੱਡੀਆਂ ਹਸਤੀਆਂ ਆਈਆਂ ਹੋਈਆਂ, ਫਿਰ ਅਸੀਂ ਤਾਂ ਫਿਰ ਕਿਵੇਂ ਮਿਲ ਸਕਦੇ ਤੇ, ਹਨਾ, ਕਿਉਂਕਿ ਅੱਜ ਸਾਰੇ ਨਾ ਅਲੱਗ ਅਲੱਗ ਕੀਤਾ ਹੋਇਆ ਤਾ ਸਾਰਿਆਂ ਲਈ, ਕਿਉਂਕਿ ਫਿਰ ਐਂ ਤਾਂ ਵੀ ਕਿਸ ਕੋਈ ਇੱਕ ਦੂਜੇ ਨੂੰ ਤੰਗ ਨਾ ਪਰੇਸ਼ਾਨ ਨਾ ਕਰੇ, ਹਨਾ।
ਹੂੰ।
ਇਸ ਕਰਕੇ ਫਿਰ ਸਾਨੂੰ ਐਵੇਂ ਮੁੜਨਾ ਪਿਆ। ਕੋਈ ਗੱਲ ਨਹੀਂ, ਕਿਹੜੇ ਦੂਰ ਹੈ, ਕਦੇ ਫਿਰ ਮਿਲ ਲਾਂਗੇ।
ਹੁਣ ਜਿਹੜੇ ਹੁਣ ਆਏ ਨੇ ਬਾਬਾ ਜੀ ਇਹ
ਹਾਂ, ਇਹ ਬਹੁਤ ਵੱਡੇ ਉਹ ਨੇ।
ਇਹ ਵੀ
ਬਹੁਤ ਵੱਡੀ ਹਸਤੀ ਹੈ ਵੀ ਬਾਬਾ ਨਿਸ਼ਾਨ ਸਿੰਘ ਜੀ ਹੈ ਨਾ, ਇਹ ਇਤਿਹਾਸਿਕ ਗੁਰਦੁਆਰਾ ਗੁਰਦੁਆਰਿਆਂ ਬਾਰੇ ਦੱਸਦੇ ਨੇ, ਜਿਹੜੇ ਕਿ ਸਾਰੇ ਤਕਰੀਬਨ ਤੁਸੀਂ ਤਾਂ ਜਾਣਦੇ ਹੀ ਹੋਵੋਗੇ ਜਿੰਨੇ ਵੀ ਵਲੌਗ ਦੇਖ ਰਹੇ ਹਨ ਅਸੀਂ।
ਹਾਂਜੀ। ਹਾਂਜੀ। ਹੂੰ।
ਬਾਬਾ ਨਿਸ਼ਾਨ ਸਿੰਘ
ਹਾਂ,
ਆਸਟ੍ਰੇਲੀਆ ਵਾਲੇ ਨੇਗੇ।
ਆਸਟ੍ਰੇਲੀਆ। ਜ਼ਰੂਰ ਇਹਨਾਂ ਦਾ ਚੈਨਲ ਦੇਖਿਓ, ਬਹੁਤ ਵਧੀਆ।
ਆਸਟ੍ਰੇਲੀਆ। ਹਾਂ, ਸਰਚ ਕਰਕੇ ਨਿਕਲ ਜੂਗਾ ਵੀ ਉਹ 'ਚ YouTube ਤੇ।
ਹਾਂ। ਹਾਂਜੀ ਹਾਂ। ਉੱਥੇ ਸਿੰਬਰੂ
ਤੇ ਇੱਧਰ ਰੋਟੀ ਦੀ ਤੇ ਉਹਨਾਂ ਨੇ ਨਾ ਸਪੈ- ਸਬਜ਼ੀ ਇੱਕ ਤਾਂ ਬੈਂਗਣ ਬਣੀ ਆ, ਕਿਉਂਕਿ ਉਹ ਕਹਿੰਦੇ ਵੀ ਸਾਡੇ ਵਾਸਤੇ ਸਪੈਸ਼ਲ ਕੋਈ ਸਬਜ਼ੀ ਨਾ ਬਣਾਇਓ, ਇਹਨਾਂ ਨੇ ਪਹਿਲਾਂ ਹੀ ਫੋਨ ਕਰਕੇ ਕਹਿਤਾ ਸੀਗਾ।
ਵੀ ਸਿੰਪਲ।
ਸਿੰਪਲ ਜਿਹੜੀ ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾਈ ਉਹ ਵਾਲੀ ਸਬਜ਼ੀ ਬਣਾਈ ਆ, ਵੀ ਆਹੀ ਅਸੀਂ ਖਾਣਾ ਏ। ਤੇ ਇਹਨਾਂ ਦਾ ਖਾਣਾ ਪੀਣਾ ਵੀ ਆਹ ਵਾਲੇ ਭਾਂਡਿਆਂ 'ਚ ਬਣਾ ਰਹੇ ਆ ਸਾਰਾ, ਹਨਾ। ਲੋ ਜੀ, ਇੱਧਰ ਬਾਬਾ ਜੀ ਉਹਨਾਂ ਨੂੰ ਪ੍ਰਸ਼ਾਦਾ ਛਕਾਉਣ ਦੀ ਤਿਆਰੀ ਹੋ ਰਹੀ ਆ।
ਹਾਂਜੀ।
ਬਸ ਪਾ ਲਈਆਂ ਸੀ ਰੋਟੀਆਂ ਸਬਜ਼ੀਆਂ, ਤੇ ਇੱਕ ਹੱਥ 'ਚ ਮੇਰੇ ਫੋਨ ਹੈ, ਦੂਜੇ ਹੱਥ 'ਚ ਮੇਰੇ ਚਿਮਟਾ ਏ। ਇੱਧਰ ਵੀਰਾ ਆ ਗਿਆ ਤੇ ਵੀਰਾ ਮੱਥੇ ਤੇ ਹੱਥ ਮਾਰ ਕੇ ਸਾਨੂੰ ਦਿਖਾ ਰਿਹਾ ਵੇਲਣਾ।
ਬਸ ਉਹ ਰੋਟੀ ਪੱਕ ਗਈ, ਰੋਟੀ ਪੱਕ ਗਈ, ਰੋਟੀ ਪੱਕ ਗਈ।
ਲੋ ਜੀ, ਨੀਤੂ ਸਾਰਾ ਪ੍ਰਸ਼ਾਦਾ ਤਿਆਰ ਕਰ ਰਹੀ ਹੈ, ਰੱਖ ਰਹੀ ਹੈ, ਤੇ ਬਾਬਾ ਜੀ ਉਹਨੇ ਉੱਧਰ ਹੱਥ ਧੋਣ ਗਏ ਹੋਏ ਨੇ।
ਲਓ ਜੀ।
ਆ ਹੈਗਾ ਬਾਬਾ ਜੀ ਦਾ ਵਲੌਗ ਵਾਲਾ ਫੋਨ, ਹਨਾ।
ਹੂੰ ਹੂੰ
ਹਾਂਜੀ।
ਇਤਿਹਾਸਿਕ ਗੁਰਦੁਆ ਗੁਰਦੁਆਰਿਆਂ ਬਾਰੇ ਦੱਸਦੇ ਹੈ ਨਾ ਮਾਸਟਰ ਜੀ?
ਬਹੁਤ ਜ਼ਿਆਦਾ, ਹਾਂ।
ਹਾਂਜੀ ਹਾਂ, ਬਹੁਤ ਵਧੀਆ ਕਰਦੇ
ਹਾਂ,
ਇਤਿਹਾਸ ਦੱਸਦੇ।
ਨੇ। ਜੀ।
ਨਿਸ਼ਾਨ ਸਿੰਘ ਆਸਟ੍ਰੇਲੀਆ।
ਨਿਸ਼ਾਨ ਸਿੰਘ ਆਸਟ੍ਰੇਲੀਆ।
ਹਾਂ, ਜ਼ਰੂਰ ਸਾਰੇ ਜਾਣੇ ਦੇਖਿਓ ਹਨਾ ਇਹਨਾਂ ਨੂੰ।
ਹਾਂ
ਬਾਕੀ ਹਜੇ ਪ੍ਰਸ਼ਾਦ।
ਜਿੰਨਾ ਵੀ ਇਤਿਹਾਸਿਕ
ਹਾਂ।
ਹਾਂ,
ਖਾਲਸਾ ਰਾਜ ਤੱਕ ਦੇ ਨੇ ਇਤਿਹਾਸਿਕ, ਸਾਰਿਆਂ ਦੀ ਚੱਲ ਰਿਹਾ ਬਰੀਕੀ ਤੋਂ ਬਰੀਕੀ।
ਸਾਰਾ ਦੱਸਦੇ ਨੇ।
ਅੱਛਾ।
ਬਾਕੀ ਆਪਾਂ ਪ੍ਰਸ਼ਾਦਾ ਪਾਣੀ ਛਕਾ ਕੇ ਫਿਰ ਆਪਾਂ ਬਹਿ ਕੇ ਹਨਾ ਆਪਾਂ ਵੀ ਗੱਲਾਂ ਮਾਰਾਂਗੇ ਇਹਨਾਂ ਨਾਲ।
ਹਾਂ ਹਾਂ,
ਮਤਲਬ ਮੈਂ ਨਾ ਇੰਨਾ ਉਹ ਇਹੋ ਹੋ ਰਹੀ ਵੀ ਯਾਰ ਇੱਕ ਆ ਗਏ, ਸੱਚੀ ਨੂੰ ਹੀ ਆ ਗਏ, ਮੈਨੂੰ ਐਵੇਂ ਯਕੀਨ ਨਹੀਂ ਹੋ ਰਿਹਾ ਸੱਚੀ।
ਯਕੀਨ ਨਹੀਂ ਹੋ ਰਿਹਾ। ਮੈਂ ਫਿਰ ਕਦੇ ਦੇਖੇ ਨਹੀਂ ਨਾ, ਫਿਰ ਮੈਨੂੰ ਤਾਂ ਕਰਕੇ ਇੰਨਾ ਉਹ ਨਹੀਂ ਹੋ ਰਿਹਾ।
ਹਾਂ, ਅਸੀਂ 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 ਤਿੰਨੇ ਚਾਰੇ ਜਾਣੇ, ਮੈਂ, ਬੀਬੀ, ਮਾਮਾ ਵੀ ਉਧਰੋਂ ਮਾਮਾ ਜੀ, ਅਸੀਂ ਸ਼ਾਮ ਨੂੰ ਬਹਿ ਕੇ ਇਹਨਾਂ ਦੀ ਵੀਡੀਓ ਦੇਖਣੀ ਓ ਦੇਖਣੀ ਆ।
ਹਾਂ
ਅਸੀਂ ਇਹਨਾਂ ਦੇ ਸਾਰੇ ਵੀਡੀਓਜ਼ ਦੇਖ ਰਹੇ ਹਾਂ।
ਹਾਂ। ਅੱਛਾ, ਗੀਜ਼ਰ
ਆ ਹੁਣੀ ਹੁਣੀ ਆਇਆ, ਆਉਣ ਸਾਰ ਰੋਟੀ ਖਾਣ ਲੱਗ ਗਿਆ।
ਹੈ। ਹਾਂ, ਪਰ ਇਹਨੂੰ ਕਿਹੜਾ ਟਾਈਮ ਮਿਲਦਾ, ਸਕੂਲ ਤੇ ਆਉਣ ਸਾਰ ਟਿਊਸ਼ਨ, ਟਿਊਸ਼ਨ ਤੇ ਆਉਣ ਸਾਰ
ਹੋਰ। ਹੋਰ ਹੁਣੇ ਹੀ ਆਇਆ, ਫਿਰ ਜਦੇ ਰੋਟੀ ਖਾਣ ਲੱਗ ਗਿਆ।
ਫਿਰ ਲਾਵਾਂ ਗੀਜ਼ਰ।
ਫਿਰ ਨਹਾ ਕੇ ਪੈ ਜੂਗਾ ਬਸ।
ਚਲੋ ਜੀ, ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ। ਹੁਣ ਅਸੀਂ ਘਰ ਪਹੁੰਚ ਗਏ, ਰੋਟੀ ਪਾਣੀ ਖਾ ਲਿਆ। ਤੇ ਕਿਵੇਂ ਲੱਗਿਆ ਅੱਜ ਤੁਹਾਨੂੰ ਹਨਾ? ਜਿੰਨੇ ਜਿੰਨਾ ਵੀ ਸਾਰਿਆਂ ਨੂੰ ਮਤਲਬ ਮਿਲ ਹੋਇਆ ਉਹਨਾਂ ਮਿਲਾਇਆ, ਜਿੰਨਾ ਕੁ ਸਾਨੂੰ ਮਿਲ ਹੋਇਆ। ਕਈਆਂ ਨੂੰ ਸਾਨੂੰ ਮਿਲ ਵੀ ਹੋਇਆ ਪਰ ਵੀਡੀਓ ਨਹੀਂ, ਕਿਉਂਕਿ ਅਗਲੇ ਨੂੰ ਐ ਹੁੰਦਾ, ਕਿਉਂਕਿ ਉੱਥੇ ਇੰਨੀ ਜ਼ਿਆਦਾ ਇਕੱਠ ਹੈ ਵੀ ਜੇ ਇੱਕ ਆਉਂਦਾ ਏ, ਇੱਕ ਕਿਹਾ ਇੱਕ ਦੇ ਨਾਲ ਹਜ਼ਾਰ ਆਉਂਦਾ ਏ, ਇੰਨਾ ਝੁੰਡ ਬਣਾ ਲੈਂਦੇ ਨੇ ਆਲੇ ਦੁਆਲੇ, ਤਾਂ ਕਰਕੇ ਫਿਰ ਹਰ ਇੱਕ ਦੀ ਵੀਡੀਓ ਨਹੀਂ ਬਣ ਸਕੀ, ਨਾ ਫੋਟੋ ਖਿੱਚ ਹੋ ਸਕੀ। ਤਾਂ ਪਲੀਜ਼ ਜਿੰਨੇ ਕੋਸ਼ਿਸ਼ ਕਰੀ ਹੈ ਆਪਣੀ ਤਰਫ ਤੋਂ ਬਣਾਉਣ ਦੀ, ਹਾਂ ਉਮੀਦ ਹੈ ਵੀ ਸਾਰਿਆਂ ਨੂੰ ਜ਼ਰੂਰ ਪਸੰਦ ਆਈ ਹੋਊਗੀ। ਤੇ ਜਿਹੜੇ ਨਿਸ਼ਾਨ ਸਿੰਘ ਆਸਟ੍ਰੇਲੀਆ ਵਾਲੇ ਨੇ ਹਨਾ, ਉਹ ਭਾਈ ਜੀ, ਤੇ ਉਹ ਤਾਂ ਮਾਸੜ ਜੀ ਉਹਨਾਂ ਦੇ ਸਪੈਸ਼ਲ ਆਏ ਸੀਗੇ, ਰੋਟੀ ਦੇ ਸੱਦੇ 'ਤੇ ਬੁਲਾਇਆ ਸੀਗਾ ਉਹਨਾਂ ਨੂੰ, ਤਾਂ ਉਹ ਮਾਸੜ ਉਹਨਾਂ ਦੇ ਘਰੇ ਆਏ ਸੀਗੇ ਤੇ ਉਹਨਾਂ ਨੂੰ ਤਾਂ ਮਿਲ ਕੇ ਗੱਲਾਂ ਬਾਤਾਂ ਕੀਤੀਆਂ, ਬਹੁਤ ਵਧੀਆ ਲੱਗਿਆ ਉਹਨਾਂ ਨਾਲ ਮਿਲ ਕੇ। ਉਮੀਦ ਹੈ ਵੀ ਤੁਹਾਨੂੰ ਵੀ ਜ਼ਰੂਰ ਪਸੰਦ ਆਊ। ਤੇ ਹੁਣ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਵਲੌਗ 'ਚ।